ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਹੈ, ਜਿੱਥੋਂ ਦੇ ਜਿਹੜੇ ਕੋਚ ਨੇ ਉਹ ਫ੍ਰੀ ਸਿਖਲਾਈ ਦੇ ਰਹੇ ਨੇ ਨੌਜਵਾਨਾਂ ਨੂੰ ਕਬੱਡੀ ਦੀ, ਰੱਸਾ ਖਿੱਚਿਆ ਜਿਹੜਾ ਲੰਬੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਮੱਲਾਂ ਮਾਰਨ ਲਈ ਉਹਨਾਂ ਨੌਜਵਾਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ, ਉਹਨਾਂ ਨੂੰ ਗੇਮ ਜਿਹੜੀ ਸਿਖਾਈ ਜਾ ਰਹੀ ਹੈ।
ਸਾਡੇ ਬੱਚੇ ਜਿਹੜੇ ਨੈਸ਼ਨਲ ਸਟਾਈਲ ਦੇ ਵਿੱਚ ਕਬੱਡੀ ਵਿੱਚ ਜਿਹੜੇ ਉਹ ਜ਼ਿਲ੍ਹਾ ਤੋਂ ਗੋਲਡ ਆਇਆ ਜੀ ਤੇ ਸਰਕਲ ਦੇ ਵਿੱਚ ਵੀ ਗੋਲਡ ਆ ਜੀ। ਸਾਡੇ ਬੱਚੇ ਜਿਹੜੇ ਆ ਰੱਸੇ ਕੱਸੀ ਦੇ ਵਿੱਚ ਵੀ ਗੋਲਡ ਆ ਜੀ।
ਤੇ ਇਹ ਕਿੱਦਾਂ ਇੰਨਾ ਵੱਡਾ ਉਪਰਾਲਾ ਤੁਸੀਂ ਸ਼ੁਰੂ ਕਰ ਲਿਆ?
ਇਹ ਸਾਡੇ ਭੈਣ ਜੀ ਆ ਜਿਹੜੇ ਰਾਜਵੀਰ ਕੌਰ, ਜੋ ਯੂਕੇ ਵਿੱਚ ਆ ਨੇ, ਉਹਨਾਂ ਨੇ ਇਹ ਸਾਨੂੰ ਸਾਰੀ ਸਪੋਰਟ ਕੀਤੀ ਹੈਗੀ। ਬਹੁਤ ਸਾਰਾ ਸਾਡੀ ਸਪੋਰਟ ਕਰਦੇ ਨੇ। ਬੱਚਿਆਂ ਨੂੰ ਵਰਦੀਆਂ, ਸ਼ੂਜ਼ ਵਗੈਰਾ ਸਾਰਾ ਕੁਝ, ਜੋ ਬੱਚੇ ਖੇਡਦੇ ਆ ਤੇ ਸੱਟ ਲੱਗ ਜਾਂਦੀ ਆ, ਉਹਨਾਂ ਦਾ ਮੈਡੀਕਲ ਫ੍ਰੀ ਕਰਵਾਉਂਦੇ ਨੇ, ਸਾਰਾ ਇਲਾਜ ਫ੍ਰੀ ਕਰਵਾਉਂਦੇ ਨੇ, ਸਾਰਾ ਖਰਚਾ ਜੀ। ਇਹਨਾਂ ਦੀ ਡਾਈਟ ਦਾ ਸਾਰਾ ਖਰਚਾ, ਮੈਡੀਕਲ ਦਾ ਸਾਰਾ ਖਰਚਾ ਉਹਨਾਂ ਦੀਦੀ ਉਹਨਾਂ ਨਾਲ ਆ ਰਿਹਾ।
ਸੁਪਨਾ ਕੀ ਆਪਣਾ ਤੇ ਕਿੱਥੋਂ ਇਹ ਸੋਚ ਆਈ ਹੈ ਤੇ ਕਿੰਨੀ ਕੁ ਜਿਹੜੀ ਮਿਹਨਤ ਕਰਨੀ ਪੈਂਦੀ ਹੈ?
ਭਾਈ, ਦੋ ਟਾਈਮ ਸ਼ੁਰੂ ਪ੍ਰੈਕਟਿਸ ਸ਼ੁਰੂ ਕਰਾਉਂਦੇ ਅਸੀਂ, ਸਵੇਰ 5 ਵਜੇ ਤੇ ਸ਼ਾਮ ਨੂੰ 4 ਵਜੇ।
ਡਾਈਟ ਵਗੈਰਾ ਕਿੱਦਾਂ ਚੱਲਦੀ ਹੈ ਫਿਰ ਇਹਨਾਂ ਦੀ ਸਾਰਾ ਦਿਨ ਜਿਹੜੀ?
ਡਾਈਟ ਵਗੈਰਾ ਭਾਈ ਸਾਰਾ ਕੁਝ ਦੀਦੀ ਹੁਣੀ ਕਰਦੇ ਆ, ਦੀ ਰਾਜਵੀਰ ਹੁਣੀ। ਮਤਲਬ ਇਹਨਾਂ ਦਾ ਸ਼ਡਿਊਲ ਬਣਿਆ ਹੋਇਆ ਡਾਈਟ ਦਾ ਕਿ ਇਹਨਾਂ ਨੂੰ ਸੋਮਵਾਰ ਕੀ ਦੇਣਾ, ਮੰਗਲਵਾਰ ਕੀ ਦੇਣਾ। ਫਿਰ ਇਹਨਾਂ ਨੂੰ ਵਿੱਚੋਂ ਮਤਲਬ ਚਨਾ ਵਗੈਰਾ, ਡਾਈਟ ਵਗੈਰਾ ਜਿਹੜੀ ਉਹ ਛੋਲੇ ਭੁੱਜੇ ਸਾਰਾ ਕੁਝ ਦੇਈਦਾ ਵਾ, ਮੁਰੱਬਾ ਦੇਈਦਾ ਵਾ ਇੱਕ ਦਿਨ, ਇੱਕ ਦਿਨ ਕੇਲੇ ਆ, ਇੱਕ ਦਿਨ ਇਹਨਾਂ ਦਾ ਵਾਸਤੇ ਰਗੜਾ ਵਾ, ਇੱਕ ਦਿਨ ਆਂਡੇ ਆ। ਇਸ ਤਰ੍ਹਾਂ ਇਹਨਾਂ ਦੀ ਹਫ਼ਤੇ ਦੀ ਮਤਲਬ ਡਾਈਟ ਲਿਖੀ ਹੋਈ ਆ, ਫਿਰ ਉਸ ਹਿਸਾਬ ਨਾਲ ਇਹਨਾਂ ਨੂੰ ਦੇਈ ਜਾਈਦੀ ਆ।
ਸ਼ਾਨ ਕਬੱਡੀ, ਮਾਨ ਕਬੱਡੀ। ਸਾਥੀਓ, ਕਬੱਡੀ ਸਾਡੀ ਜਿਹੜੀ ਮਾਂ ਖੇਡ ਹੈ ਪੰਜਾਬ ਦੀ, ਖਾਸ ਤੌਰ ਤੇ ਲੰਬੇ ਸਮੇਂ ਤੋਂ ਜਿਹੜੀ ਇਹ ਇਤਿਹਾਸਕ ਖੇਡ ਮੰਨੀ ਜਾਂਦੀ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਬੱਡੀ ਨੇ ਧੁੰਮ ਪਾਈ ਹੈ। ਪੰਜਾਬ ਦੇ ਵਿੱਚੋਂ ਨਿਕਲ ਕੇ ਇਸ ਨੇ ਇੱਕ ਨਵਾਂ ਰੂਪ ਵੀ ਧਾਰਨ ਕਰ ਲਿਆ, ਜਿਸ ਤੋਂ ਬਾਅਦ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਖੇਡਿਆ ਜਾਣਾ ਸ਼ੁਰੂ ਕਰ ਦਿੱਤਾ ਗਿਆ। ਵੱਡੇ ਪੱਧਰ ਤੇ ਇਸ ਕਬੱਡੀ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਕਬੱਡੀ ਖਿਡਾਰੀਆਂ ਦੀ ਲੋਕ ਚਰਚਾ ਹੈ, ਬੜਾ ਲੋਕ ਪਿਆਰ ਕਰਦੇ ਨੇ, ਬੜਾ ਵੱਡਾ ਨਾਮ ਇਸ ਖੇਡ ਨੇ ਲੈ ਲਿਆ। ਲੇਕਿਨ ਅੱਜ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚੋਂ ਖੇਡ ਬੜੀ ਜਗ੍ਹਾ ਤੋਂ ਗਾਇਬ ਹੁੰਦੀ ਵੀ ਨਜ਼ਰ ਆਈ ਹੈ। ਕਈਆਂ ਇਲਾਕਿਆਂ ਦੇ ਵਿੱਚੋਂ ਜਿਹੜੇ ਖਿਡਾਰੀ ਸੀਗੇ ਕਬੱਡੀ ਦੇ, ਅੱਜ ਦੂਰ ਹੁੰਦੇ ਨਜ਼ਰ ਆਏ ਆ, ਕਿਉਂਕਿ ਜਿਹੜੀ ਸਪੋਰਟ ਹੁੰਦੀ ਹੈ, ਜਿਹੜੀ ਡਾਈਟ ਹੁੰਦੀ ਹੈ, ਜਿਹੜੀ ਖੇਡਾਂ ਦੇ ਵਿੱਚ ਖਾਸ ਤੌਰ ਤੇ ਇੱਕ ਵੱਡੀ ਅਹਿਮੀਅਤ ਰੱਖਦੀ ਹੈ ਖਿਡਾਰੀਆਂ ਲਈ ਡਾਈਟ, ਉਹਨਾਂ ਦੀ ਜਿਹੜੀ ਪਾਲਣ ਪੋਸ਼ਣ ਲਈ, ਉਹਨਾਂ ਦੀ ਸਿਹਤ ਲਈ ਬੜੀਆਂ ਜ਼ਰੂਰੀ ਚੀਜ਼ਾਂ ਉਹਨਾਂ ਨੂੰ ਨਹੀਂ ਮਿਲ ਪਾਉਂਦੀਆਂ। ਜ਼ਰੂਰ ਜਿਹੜੀਆਂ ਸਰਕਾਰਾਂ ਦਾਅਵੇ ਤੇ ਕਰਦੀਆਂ ਨੇ ਕਿ ਖਿਡਾਰੀਆਂ ਲਈ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਲੇਕਿਨ ਕਿਤੇ ਨਾ ਕਿਤੇ ਜਿਹੜੇ ਦਾਅਵੇ ਨੇ ਖੋਖਲੇ ਨਜ਼ਰ ਆਉਂਦੇ ਨੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਪਹੁੰਚਦੇ ਹਾਂ ਤੇ ਇਹਨਾਂ ਖਿਡਾਰੀਆਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਪਹੁੰਚੇ ਹਾਂ ਪਿੰਡ ਤੂਤ ਦੇ ਵਿੱਚ, ਹਲਕਾ ਪੱਟੀ ਹੈ, ਜ਼ਿਲ੍ਹਾ ਤਰਨਤਾਰਨ ਹੈ, ਜਿੱਥੇ ਕਿ ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਹੈ, ਜਿੱਥੋਂ ਦੇ ਜਿਹੜੇ ਕੋਚ ਨੇ ਉਹ ਫ੍ਰੀ ਸਿਖਲਾਈ ਦੇ ਰਹੇ ਨੇ ਨੌਜਵਾਨਾਂ ਨੂੰ ਕਬੱਡੀ ਦੀ, ਰੱਸਾ ਖਿੱਚਿਆ ਜਿਹੜਾ ਲੰਬੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਮੱਲਾਂ ਮਾਰਨ ਲਈ ਉਹਨਾਂ ਨੌਜਵਾਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ, ਉਹਨਾਂ ਨੂੰ ਗੇਮ ਜਿਹੜੀ ਸਿਖਾਈ ਜਾ ਰਹੀ ਹੈ, ਫ੍ਰੀ ਡਾਈਟ ਦਿੱਤੀ ਜਾ ਰਹੀ ਹੈ। ਲੇਕਿਨ ਇਸ ਦੇ ਪਿੱਛੇ ਜਿਹੜੀ ਕਹਾਣੀ ਹੈ ਬੜੀ ਖਾਸ ਹੈ, ਕਿਉਂਕਿ ਇਸ ਪਿੰਡ ਦੀ ਇੱਕ ਧੀ ਜਿਹੜੀ ਅੱਜ ਯੂਕੇ ਦੇ ਵਿੱਚ ਬੈਠੀ ਹੈ, ਉਸ ਦੇ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ, ਸਪੋਰਟ ਕੀਤੀ ਜਾ ਰਹੀ ਹੈ ਆਪਣੇ ਪਿੰਡ ਦੇ ਬੱਚਿਆਂ ਲਈ, ਨੌਜਵਾਨਾਂ ਲਈ। ਸੋ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਸੋਚ ਇਹਨਾਂ ਦੇ ਵਿੱਚ ਆਈ, ਤੇ ਅੱਜ ਕਿੰਨੇ ਕੁ ਵੱਡੇ ਪੱਧਰ ਤੇ ਪਹੁੰਚ ਚੁੱਕੇ ਨੇ, ਕੀ ਮੱਲਾਂ ਇਹਨਾਂ ਨੌਜਵਾਨਾਂ ਨੇ, ਇਹਨਾਂ ਬੱਚਿਆਂ ਨੇ ਮਾਰੀਆਂ ਨੇ। ਸਵਾਗਤ ਹੈ ਵੀਰ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਰ।
ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਸਾਡੇ ਬੱਚੇ ਜਿਹੜੇ ਨੈਸ਼ਨਲ ਸਟਾਈਲ ਦੇ ਵਿੱਚ ਕਬੱਡੀ ਵਿੱਚ ਜਿਹੜੇ ਉਹ ਜ਼ਿਲ੍ਹਾ ਤੋਂ ਗੋਲਡ ਆਇਆ ਜੀ ਤੇ ਸਰਕਲ ਦੇ ਵਿੱਚ ਵੀ ਗੋਲਡ ਆ ਜੀ। ਸਾਡੇ ਬੱਚੇ ਜਿਹੜੇ ਆ ਰੱਸੇ ਕੱਸੀ ਦੇ ਵਿੱਚ ਵੀ ਗੋਲਡ ਆ ਜੀ। ਇਹਨਾਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ। ਬਹੁਤ ਬੱਚੇ ਸਾਡੇ ਬਹੁਤ ਮਿਹਨਤ ਕਰਦੇ ਨੇ ਤਾਂ ਕਿ ਜੋ ਅੱਗੇ ਵਧ ਸਕਣ। ਇਹ ਦੋ ਪਲੇਅਰ ਸਾਡੇ ਆ ਜੋ ਕਿ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਉਹ ਨੈਸ਼ਨਲ ਖੇਡਣ ਵਾਸਤੇ ਵੀ ਉਹਨਾਂ ਦੀ ਸਿਲੈਕਸ਼ਨ ਹੋਈ ਸੀ ਜੀ। ਹਾਂਜੀ।
ਤੇ ਵੀਰੇ, ਇਹ ਕਿੱਥੋਂ ਪਹਿਲਾਂ ਸੋਚ ਜਿਹੜੀ ਆਈ ਕਿ ਨੌਜਵਾਨਾਂ ਨੂੰ, ਪਿੰਡ ਦਿਆਂ ਨੂੰ ਇਸ ਤਰੀਕੇ ਨਾਲ ਫ੍ਰੀ ਸਿਖਲਾਈ ਦੇਣੀ ਹੈ? ਕਿਉਂਕਿ ਪ੍ਰਾਈਜ਼ ਬਹੁਤ ਹੁੰਦੇ ਆ, ਪੇਮੈਂਟਾਂ ਬਹੁਤ ਹੁੰਦੀਆਂ ਨੇ, ਕੋਚ ਬਹੁਤ ਫੀਸ ਜਿਹੜੇ ਲੈਂਦੇ ਆ ਇਸ ਤਰੀਕੇ ਨਾਲ ਜਦੋਂ ਆਪਾਂ ਕਿਤੇ ਟ੍ਰੇਨਿੰਗ ਦਿਵਾਉਣੀ ਹੋਵੇ। ਤੇ ਅੱਜ ਖਾਸ ਤੌਰ ਤੇ ਜਿਹੜੇ ਬੱਚੇ ਆ ਨਾ, ਘਰ ਦੀਆਂ ਧੀਆਂ, ਨੌਜਵਾਨ ਲੜਕੇ ਇਸੇ ਗੱਲੋਂ ਰਹਿ ਜਾਂਦੇ ਆ ਕਿ ਖਰਚਾ ਕਿੱਥੋਂ ਦੇਵਾਂਗੇ, ਅਕੈਡਮੀਆਂ ਚੰਗੀਆਂ ਦੂਰ ਨੇ ਤੇ ਜੇ ਜਾਣਾ ਪਵੇ ਟਰਾਂਸਪੋਰਟ ਦਾ ਖਰਚਾ, ਉਹਨਾਂ ਨੇ ਫੀਸਾਂ ਬਹੁਤ ਹਾਈ ਨੇ। ਤੇ ਇਹ ਕਿੱਦਾਂ ਇੰਨਾ ਵੱਡਾ ਉਪਰਾਲਾ ਤੁਸੀਂ ਸ਼ੁਰੂ ਕਰ ਲਿਆ ਇੱਕ, ਮਤਲਬ ਜਿਹੜਾ ਇਹ ਚੱਲ ਰਿਹਾ ਹੁਣ ਇਸ ਤਰੀਕੇ ਨਾਲ?
ਇਹ ਸਾਡੇ ਭੈਣ ਜੀ ਆ ਜਿਹੜੇ ਰਾਜਵੀਰ ਕੌਰ ਜੋ ਯੂਕੇ ਵਿੱਚ ਨੇ, ਉਹਨਾਂ ਨੇ ਇਹ ਸਾਨੂੰ ਸਾਰੀ ਸਪੋਰਟ ਕੀਤੀ ਆ ਕਿ ਇਹ ਸਾਨੂੰ ਉਹਨਾਂ ਨੇ ਸੋਚਿਆ ਕਿ ਜਿਹੜੇ ਬੱਚੇ ਆ ਕਿ ਹੁਣ ਆਪਾਂ ਦੇਖਦੇ ਹਾਂ ਕਿ ਕਾਫੀ ਨਸ਼ਾ ਵੱਧ ਚੁੱਕਾ ਵਾ। ਉਹਨਾਂ ਨੇ ਸੋਚਿਆ ਕਿ ਅਸੀਂ ਆਪਣੇ ਪਿੰਡ ਦੇ ਬੱਚੇ ਬਚਾਉਣ ਵਾਸਤੇ ਇਹਨਾਂ ਨੂੰ ਕਿਉਂ ਨਾ ਕਿ ਕਿਸੇ ਚੰਗੇ ਕੰਮ ਵੱਲੇ ਲਾਇਆ ਜਾਵੇ। ਉਹਨਾਂ ਨੇ ਇਸ ਜਿਹੜੀ ਗੇਮ ਜਿਹੜੀ ਕਬੱਡੀ ਨੈਸ਼ਨਲ ਸਟਾਈਲ ਰੱਸਾਕੱਸੀ ਤੇ ਸਰਕਲ ਸਟਾਈਲ ਕਬੱਡੀ, ਉਹਨਾਂ ਨੇ ਕਿਹਾ ਕਿ ਸਾਨੂੰ ਮਤਲਬ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਖਿਡਾਓ ਤੇ ਅਸੀਂ ਇਹਨਾਂ ਬੱਚਿਆਂ ਨੂੰ ਖਿਡਾਉਣਾ ਸ਼ੁਰੂ ਕਰ ਦਿੱਤਾ, ਤਾਂ ਕਿ ਉਹ ਜੋ ਦੀਦੀ ਸਾਡੇ ਬਹੁਤ ਸਾਰਾ ਸਾਡੀ ਸਪੋਰਟ ਕਰਦੇ ਨੇ, ਬੱਚਿਆਂ ਨੂੰ ਵਰਦੀਆਂ, ਸ਼ੂਜ਼ ਵਗੈਰਾ ਸਾਰਾ ਕੁਛ, ਜੋ ਬੱਚੇ ਖੇਡਦੇ ਆ ਤੇ ਸੱਟ ਲੱਗ ਜਾਂਦੀ ਆ, ਉਹਨਾਂ ਦਾ ਮੈਡੀਕਲ ਫ੍ਰੀ ਕਰਵਾਉਂਦੇ ਨੇ, ਸਾਰਾ ਇਲਾਜ ਫ੍ਰੀ ਕਰਵਾਉਂਦੇ ਨੇ।
ਇਹ ਜਿਹੜਾ ਖਰਚਾ ਸੀਗਾ, ਇਹ ਮਤਲਬ ਸਾਰਾ ਬਾਹਰੋਂ ਹੀ ਆ ਰਿਹਾ, ਉਹਨਾਂ ਦੇ ਵੱਲੋਂ ਆ ਰਿਹਾ?
ਹਾਂਜੀ, ਉਹਨਾਂ ਦੇ ਵੱਲੋਂ ਆ ਰਿਹਾ ਜੀ ਸਾਰਾ ਖਰਚਾ ਜੀ। ਇਹਨਾਂ ਨੇ ਡਾਇਟ ਦਾ ਸਾਰਾ ਖਰਚਾ, ਮੈਡੀਕਲ ਦਾ ਸਾਰਾ ਖਰਚਾ ਉਹਨਾਂ ਦੀਦੀ ਉਹਨਾਂ ਵੱਲੋਂ ਆ ਰਿਹਾ ਜੀ।
ਤੇ ਕੋਈ ਉਹਨਾਂ ਦਾ ਆਪਣਾ ਵੀ ਨਿੱਜੀ ਸੁਪਨਾ ਸੀਗਾ ਪਿੰਡ ਦੇ ਵਿੱਚ ਜਿਹੜਾ ਉਹਨਾਂ ਨੇ ਇਹ ਉਪਰਾਲਾ, ਇਹ ਸੋਚ ਉਹਨਾਂ ਦੇ ਵਿੱਚ ਕਿੱਥੋਂ ਆਈ? ਜਦੋਂ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ, ਸੁਪਨਾ ਕੀ ਆ ਉਹਨਾਂ ਦਾ, ਕੀ ਚਾਹੁੰਦੇ ਨੇ ਇਹਨਾਂ ਬੱਚਿਆਂ ਦੇ ਵਿੱਚੋਂ, ਕੀ ਨਜ਼ਰ ਆਉਂਦਾ ਉਹਨਾਂ ਨੂੰ?
ਉਹਨਾਂ ਨੇ ਇਹ ਸੋਚਿਆ ਕਿ ਜਿਵੇਂ ਹੁਣ ਅੱਜ ਤੁਸੀਂ ਦੇਖ ਹੀ ਰਹੇ ਹੋ ਨਸ਼ੇ ਕਿੰਨੇ ਵੱਧ ਚੁੱਕੇ ਨੇ, ਕਿ ਇਹੀ ਆ ਕਿ ਸਾਡੇ ਬੱਚੇ ਇਸ ਤਰੱਕੀ ਦੇ ਵੱਲ ਆਉਣ, ਤਾਂ ਕਿ ਉਹਨਾਂ ਦੇ ਵੀ ਚਲੋ ਉਹਨਾਂ ਦੀ ਸੋਚ ਆ ਕਿ ਜਦੋਂ ਇੱਦਾਂ ਬੱਚੇ ਬਾਹਰ ਖੇਡਦੇ ਆ ਤੇ ਜਦੋਂ ਨਾਮ ਬੋਲਦੇ ਆ ਉਹਨਾਂ ਦਾ ਵੀ ਤੇ ਜਾਂ ਬੱਚਿਆਂ ਦਾ ਉਹਨਾਂ ਨੇ ਜਿਹੜਾ ਕਲੱਬ ਦਾ ਨਾਮ ਦਿੱਤਾ ਆ ਉਹਨਾਂ ਦਾ ਨਾਮ ਬੋਲਦੇ ਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਸਾਨੂੰ ਵੀ ਇਹ ਗੱਲ ਦੀ ਖੁਸ਼ੀ ਆ ਕਿ ਸਾਡੇ ਬੱਚੇ ਜਿਹੜੇ ਆ ਵੱਧ ਤੋਂ ਵੱਧ ਮਿਹਨਤ ਕਰਦੇ ਨੇ, ਸਾਨੂੰ ਬਿਨਾਂ ਦੱਸੇ ਟਾਈਮ ਤੋਂ ਆਪਣੇ ਆਪ ਹੀ ਗਰਾਊਂਡ ਆ ਕੇ ਮਿਹਨਤ ਕਰਦੇ ਨੇ ਤਾਂ ਕਿ ਜੋ ਅੱਗੇ ਵਧ ਸਕਣ ਜੀ।
ਮਹਾਰਾਣੀ ਸਦਾ ਕੌਰ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਮਹਾਰਾਜਾ ਰਣਜੀਤ ਸਿੰਘ ਹੋਣਾਂ ਨਾਲ ਤਾਰ ਜੁੜਦੀ ਹੈ, ਸ਼ੇਰੇ ਪੰਜਾਬ ਉਹਨਾਂ ਨੂੰ ਵੀ ਕਿਹਾ ਗਿਆ। ਨੌਜਵਾਨ ਜਿਹੜੇ ਨੇ ਉਹ ਮਤਲਬ ਕਿਸ ਤਰੀਕੇ ਦਾ ਇਹਨਾਂ ਦੇ ਵਿੱਚ ਜੋਸ਼ ਹੈ, ਇਹ ਜਿਹੜਾ ਕਲੱਬ ਦਾ ਨਾਮ ਹੈ ਇਹ ਕਿੱਥੋਂ ਸੋਚ ਆਈ ਜਿਹੜੀ ਕਿ ਇਹ ਰੱਖਣਾ ਹੈ?
ਇਹ ਦੀਦੀ ਹੁਣੀ ਉਹਨਾਂ ਦੇ ਹਸਬੈਂਡ ਆ ਜੀ, ਉਹਨਾਂ ਨੇ ਕਿਹਾ ਹੋਇਆ ਸੀ ਕਿ ਆਪਾਂ ਕਿਉਂ ਨਾ ਕਿ ਲੜਕੀ ਦੇ ਨਾਮ ਤੋਂ ਹੀ ਆਪਾਂ ਜਿਹੜਾ ਮਤਲਬ ਕਿ ਉਹਨਾਂ ਲੜਕੀਆਂ ਨੇ ਬਹੁਤ ਕੁਛ ਕੀਤਾ ਵਾ ਕਿ ਆਪਣੇ ਦੇਸ਼ ਵਾਸਤੇ, ਪੰਜਾਬ ਵਾਸਤੇ, ਤੇ ਆਪਾਂ ਇਹਨਾਂ ਦਾ ਨਾਂ ਜਿਹੜਾ ਮਹਾਰਾਣੀ ਸਦਾ ਕੌਰ ਉਹਨਾਂ ਨੇ ਇਹ ਨਾਮ ਤੋਂ ਰੱਖਿਆ ਕਲੱਬ ਦਾ ਨਾਮ ਜੀ। ਹਾਂਜੀ।
ਤੇ ਗਰਾਊਂਡ ਵਗੈਰਾ ਜਿਹੜੀ ਹੈ ਉਹ ਜਿਵੇਂ ਇੱਥੇ ਦੇਖ ਰਹੇ ਹਾਂ, ਗਰਾਊਂਡ ਦੀ ਇੰਨੀ ਮੇਨਟੇਨੈਂਸ ਨਹੀਂ ਹੈਗੀ ਹਜੇ, ਕੋਈ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਕਿ ਸਾਰਾ ਵਧੀਆ ਚੱਲ ਰਿਹਾ ਵੈਸੇ ਬਜਟ ਵਾਈਜ਼?
ਨਹੀਂ, ਗਰਾਊਂਡ ਤੋਂ ਤਾਂ ਬਹੁਤ ਦਿੱਕਤ ਆ ਰਹੀ ਆ ਸਾਨੂੰ। ਹੁਣ ਨੈਸ਼ਨਲ ਸਟਾਈਲ ਦੇ ਬੱਚੇ ਜਿਹੜੇ ਉਹ ਇੱਥੇ ਤਾਂ ਅਸੀਂ ਕੱਚੀ ਗਰਾਊਂਡ 'ਤੇ ਪ੍ਰੈਕਟਿਸ ਲਾ ਲੈਂਦੇ ਹਾਂ, ਜਦੋਂ ਜਾਂ ਕਿ ਨੈਸ਼ਨਲ ਜਦੋਂ ਅੱਗੇ ਖੇਡਣ ਜਾਂਦੇ ਹਾਂ punjab, ਹਾਂਜੀ, punjab ਖੇਡਦੇ ਹਾਂ, ਉੱਥੇ ਮੈਟ ਦੇ ਉੱਤੇ ਗੇਮ ਹੁੰਦੀ ਆ, ਉੱਥੇ ਜਾ ਕੇ ਫਿਰ ਇਹਨਾਂ ਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਆ ਕਾਫੀ ਜ਼ਿਆਦਾ ਕਿ ਇਹਨਾਂ ਦੇ ਪੈਰ ਜਿਹੜੇ ਉੱਥੇ ਵਾਰਮ ਅਪ ਨਹੀਂ ਚੱਲਦੇ, ਅਤੇ ਜੇ ਇਹਨਾਂ ਦੀ ਪ੍ਰੈਕਟਿਸ ਵੀ ਮੈਟ 'ਤੇ ਲੱਗੀ ਹੋਊਗੀ ਤਾਂ ਇਹ ਵਧੀਆ ਉੱਥੇ ਵੀ ਖੇਡ ਪਾਉਣਗੇ।
ਮੈਟ ਤੇ?
ਲੇਕਿਨ ਸਾਡੀ ਇਹੀ ਆ ਮਤਲਬ ਕਿ ਅਪੀਲ ਆ ਕਿ ਸਾਨੂੰ ਮੈਟ ਜਿਹੜੇ ਉਹ ਦਿੱਤੇ ਜਾਣ ਅਤੇ ਸਾਡੇ ਬੱਚਿਆਂ ਨੂੰ ਗਰਾਊਂਡ ਦਿੱਤੀ ਜਾਵੇ ਜੀ।
ਹੋਰ ਵੀ ਵੀਰ ਹੋਣੀ ਮੌਜੂਦ ਨੇ। ਵੀਰੇ, ਤੁਸੀਂ ਵੀ ਇਹਨਾਂ ਨੂੰ ਕੋਚਿੰਗ ਹੀ ਕਰਵਾਉਂਦੇ ਹੋ ਜੀ?
ਹਾਂਜੀ ਹਾਂਜੀ ਭਾਈ, ਕੋਈ।
ਕੀ ਨਾਮ ਆਪਣਾ?
ਮੇਰਾ ਪ੍ਰਦੀਪ ਸਿੰਘ ਭਾਈ।
ਪ੍ਰਦੀਪ ਜੀ, ਕੀ ਮਤਲਬ ਸੁਪਨਾ ਹੈਗਾ ਹੈ? ਕਿਉਂਕਿ ਤੁਸੀਂ ਵੀ ਬੜੀ ਮਿਹਨਤ ਕਰਦੇ ਹੋ ਤੇ ਗਰਮੀ ਵੀ ਬੜੀ ਹੈ ਤੇ ਨੌਜਵਾਨ ਵੀ ਚਲੋ ਬੜੀ ਮਿਹਨਤ ਕਰ ਰਹੇ ਨੇ। ਸੁਪਨਾ ਕੀ ਆਪਣਾ ਤੇ ਕਿੱਥੋਂ ਇਹ ਸੋਚ ਆਈ ਹੈ ਤੇ ਕਿੰਨੀ ਕੁ ਜਿਹੜੀ ਮਿਹਨਤ ਕਰਨੀ ਪੈਂਦੀ ਹੈ?
ਸੁਪਨਾ ਭਾਜੀ ਇਹ ਆ ਕਿ ਆਪਾਂ ਵੀ ਚਲੋ ਨਿੱਕੇ ਘਰਾਂ ਦੇ ਵਿੱਚੋਂ, ਛੋਟਿਆਂ ਘਰਾਂ ਦੇ ਵਿੱਚੋਂ ਉੱਠੇ ਹਾਂ ਅਤੇ ਅੱਗੇ ਮਿਹਨਤ ਕੀਤੀ ਆ।
ਹੂੰ
ਚਲੋ ਸਾਡੇ ਵਕਤ ਸਾਨੂੰ ਮਤਲਬ ਇਹਨਾਂ ਚੀਜ਼ਾਂ ਦੀ ਫੈਸਿਲਿਟੀ ਨਹੀਂ ਸੀ ਮਿਲਦੀ, ਮਤਲਬ ਨਾ ਡਾਈਟ ਮਿਲਦੀ ਸੀ ਅਤੇ ਨਾ ਹੀ ਮਤਲਬ ਸਾਨੂੰ ਕੋਈ ਸ਼ੂਜ਼ ਵਗੈਰਾ, ਕਈ ਇਹੋ ਜਿਹੀਆਂ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਸੀ।
ਹੂੰ
ਹੁਣ ਮੈਂ ਖੁਦ ਬਾਹਰ ਰਿਹਾ 3-4 ਸਾਲ। ਪਹਿਲਾਂ ਮੈਂ ਕਪੂਰਥਲੇ ਰਿਹਾ ਅਕੈਡਮੀ ਦੇ ਵਿੱਚ, ਉੱਥੇ ਮੈਂ 10-15 ਹਜ਼ਾਰ ਰੁਪਈਆ ਮਹੀਨੇ ਦਾ ਦਿੰਦਾ ਹੁੰਦਾ ਸੀ ਅਤੇ ਬਾਅਦ ਵਿੱਚ ਮੈਂ ਇੱਥੇ ਘਰਿਆਲੇ ਰਿਹਾ, ਇੱਥੇ ਸੰਤ ਬਾਬਾ ਅਵਤਾਰ ਸਿੰਘ ਹੋਣਾਂ ਦੀ ਅਕੈਡਮੀ ਦੇ ਵਿੱਚ ਇੱਥੇ ਮਤਲਬ ਰਿਹਾ।
ਹੂੰ
ਇੱਥੇ ਚਲੋ ਖਰਚਾ ਤਾਂ ਕੋਈ ਵੀ ਨਹੀਂ, ਸੋ ਬਾਬੇ ਆਪਦੇ ਕੋਲੋਂ ਮਤਲਬ ਸਾਰਾ ਕੁਛ ਡਾਈਟ ਦਿੰਦੇ ਸੀ। ਅਤੇ ਅਸੀਂ ਸੋਚਿਆ ਕਿ ਚਲੋ ਮਤਲਬ ਸਾਡੇ ਤੋਂ ਇੱਥੋਂ ਮਤਲਬ ਜਾਣਾ ਉੱਥੇ ਰੋਜ਼ ਦਿਹਾੜੀ ਬਦਲਾ ਔਖਾ ਹੁੰਦਾ ਸੀ, ਮਤਲਬ ਤੇਲ ਵਗੈਰਾ ਖਰਚਾ।
ਹੂੰ
ਫਿਰ ਅਸੀਂ ਸੋਚਿਆ ਕਿ ਚਲੋ ਸਾਡੇ ਨਵੇਂ ਮੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਇੱਥੇ ਹੀ ਸਿਖਲਾਈ ਦਿੱਤੀ ਜਾਵੇ ਕਿ ਮਤਲਬ ਨਾ ਇਹ ਬਾਹਰ ਜਾਣ, ਕਿ ਨਾ ਹੀ ਇੰਨਾ ਖਰਚਾ ਅਫੋਰਡ ਕਰ ਸਕਦੇ ਆ ਕਿ ਉੱਥੇ ਅਕੈਡਮੀਆਂ ਦੇ ਵਿੱਚ ਕੋਈ 10,000 ਕਿਤੇ 15,000 ਭਾਈ ਨਹੀਂ ਦਿੱਤਾ ਜਾਂਦਾ ਮਹੀਨੇ ਦਾ, ਤਾਂ ਕਰਕੇ ਭਾਈ।
ਹੂੰ ਹੂੰ ਹੂੰ। ਇਹ ਕਿੰਨੇ ਟਾਈਮ ਪ੍ਰੈਕਟਿਸ ਹੁੰਦੀ ਹੈ ਇੱਥੇ ਦਿਨ ਦੇ ਵਿੱਚ? ਕਿੰਨੇ ਵਜੇ ਨੌਜਵਾਨ ਆਉਣਾ ਸ਼ੁਰੂ ਕਰ ਦਿੰਦੇ ਆ ਤੇ ਕਿੰਨੇ ਘੰਟੇ ਦੀ ਪ੍ਰੈਕਟਿਸ ਹੈ?
ਭਾਈ ਦੋ ਟਾਈਮ ਪ੍ਰੈਕਟਿਸ ਸ਼ੁਰੂ ਕਰਾਉਂਦੇ ਅਸੀਂ, ਸੁਬਾਹ 5 ਵਜੇ ਅਤੇ ਸ਼ਾਮ ਨੂੰ 4 ਵਜੇ।
ਹੂੰ।
ਹਾਂਜੀ, ਦੋ ਟਾਈਮ ਕਰਦੇ ਪ੍ਰੈਕਟਿਸ।
ਤੇ ਡਾਈਟ ਵਗੈਰਾ ਕਿੱਦਾਂ ਚੱਲਦੀ ਹੈ ਫਿਰ ਇਹਨਾਂ ਦੀ ਸਾਰਾ ਦਿਨ ਜਿਹੜੀ?
ਡਾਈਟ ਵਗੈਰਾ ਭਾਈ ਸਾਰਾ ਕੁਝ ਦੀਦੀ ਹੁਣੀ ਕਰਦੇ ਆ, ਦੀ ਰਾਜਵੀਰ ਹੁਣੀ। ਮਤਲਬ ਇਹਨਾਂ ਦਾ ਸ਼ਡਿਊਲ ਬਣਿਆ ਹੋਇਆ ਡਾਈਟ ਦਾ ਕਿ ਇਹਨਾਂ ਨੂੰ ਸੋਮਵਾਰ ਕੀ ਦੇਣਾ, ਮੰਗਲਵਾਰ ਕੀ ਦੇਣਾ। ਫਿਰ ਇਹਨਾਂ ਨੂੰ ਵਿੱਚੋਂ ਮਤਲਬ ਚਨਾ ਵਗੈਰਾ, ਡਾਈਟ ਵਗੈਰਾ ਜਿਹੜੀ ਉਹ ਛੋਲੇ ਭੁੱਜੇ ਸਾਰਾ ਕੁਝ ਦੇਈਦਾ ਵਾ, ਮੁਰੱਬਾ ਦੇਈਦਾ ਵਾ ਇੱਕ ਦਿਨ, ਇੱਕ ਦਿਨ ਕੇਲੇ ਆ, ਇੱਕ ਦਿਨ ਇਹਨਾਂ ਵਾਸਤੇ ਰਗੜਾ ਵਾ, ਇੱਕ ਦਿਨ ਆਂਡੇ ਆ। ਇਸ ਤਰ੍ਹਾਂ ਇਹਨਾਂ ਦੀ ਹਫ਼ਤੇ ਦੀ ਮਤਲਬ ਡਾਈਟ ਲਿਖੀ ਹੋਈ ਆ, ਫਿਰ ਉਸ ਹਿਸਾਬ ਨਾਲ ਇਹਨਾਂ ਨੂੰ ਦੇਈ ਜਾਈਦੀ ਆ।
ਹੂੰ।
ਹਾਂਜੀ।
ਇਹਨਾਂ 'ਚ ਆਪਣਾ ਵੀ ਉੱਦਾਂ ਨੌਜਵਾਨਾਂ ਦੇ ਵਿੱਚ ਆਪਣਾ ਵੀ ਜੋਸ਼ ਪੂਰਾ ਹੈ, ਮਤਲਬ ਕੀ ਇਹਨਾਂ ਦਾ ਆਪਣਾ ਸੁਪਨਾ ਹੈ, ਖਿੱਚ ਧੂ ਕੇ ਲਿਆਉਣਾ ਪੈਂਦਾ ਕਿ ਆਪਣੇ ਦਿਲੋਂ ਆ ਜਾਂਦੇ ਇੱਥੇ?
ਚਲੋ ਕਈ ਤਾਂ ਭਾਈ ਦਿਲੋਂ ਵੀ ਆਉਂਦੇ ਆ, ਕਈ ਬੱਚੇ ਆ, ਕਈ ਖਰਾਬ ਕਰਦੇ ਦੋ ਚਾਰ ਜਣੇ, ਫਿਰ ਉਹਨਾਂ ਨੂੰ ਘਰੋਂ ਜਾ ਕੇ ਲਿਆਉਣਾ ਪੈਂਦਾ ਵਾ। ਕਈ ਵਾਰ ਸਾਨੂੰ ਮਤਲਬ ਅਸੀਂ ਜਦੋਂ ਜਾਂਦੇ ਹਾਂ ਲੈਣ, ਸਾਨੂੰ ਵੇਖ ਕੇ ਭੱਜ ਜਾਂਦੇ ਆ ਕਿ ਲੈਣ ਆ ਗਏ ਆ, ਅਤੇ ਫਿਰ ਉਹਨਾਂ ਨੂੰ ਮਤਲਬ ਲਿਆਉਣਾ ਪੈਂਦਾ ਧੂਕੇ ਖਿੱਚ ਧੂ ਕੇ।
ਹੂੰ ਹੂੰ।
ਹਾਂਜੀ।
ਅੱਛਾ ਭਾਜੀ, ਆਪਣਾ ਮਤਲਬ ਕੀ ਰੋਲ ਹੁੰਦਾ ਇੱਥੇ, ਕੀ ਨਾਮ ਹੈ ਤੇ ਤੁਸੀਂ ਕਿੱਦਾਂ ਸੇਵਾ ਨਿਭਾ ਰਹੇ ਹੋ ਇੱਥੇ?
ਆਪਾਂ ਸੇਵਾ ਨਿਭਾ ਰਹੇ ਵੀ ਬੱਚਿਆਂ ਨੂੰ ਡਾਇਟ ਦੇਈਦੀ ਹੈ, ਡਾਇਟ ਦੀ ਇਹਨਾਂ ਦੇ ਆਪਣੇ, ਉਹ ਬੱਚਿਆਂ ਨੂੰ ਦੋਵੇਂ ਟਾਈਮ ਡਾਇਟ ਦੇਈਦੀ ਹੈ।
ਤੇ ਬੱਚਿਆਂ ਨੂੰ ਮਿਹਨਤ ਕਰਾਉਂਦੇ ਜੀ।
ਜਿਹੜੀ ਇਹ ਡਾਈਟ ਚੱਲਦੀ ਹੈ, ਜਿੰਨਾ ਕੁ ਸਮਾਨ ਆ ਰਿਹਾ, ਚਲੋ ਉਹ ਤੇ ਆਪਣੇ ਵੱਲੋਂ ਬਹੁਤ ਕਰ ਰਹੇ ਨੇ ਜਿਹੜੇ ਰਾਜਵੀਰ ਦੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਉਨੀ ਕੁ ਵੈਸੇ ਤੁਹਾਡੇ ਹਿਸਾਬ ਨਾਲ ਇਹਨਾਂ ਨੂੰ ਪੂਰੀ ਹੈਗੀ ਹੈ ਡਾਈਟ, ਉਨੇ ਕੁ ਦੇ ਨਾਲ ਸਰਦਾ ਇਹਨਾਂ ਦਾ? ਕਿਉਂਕਿ ਮੁੰਡੇ ਨੌਜਵਾਨ ਆ ਵੱਧ ਰਹੇ ਆ, ਕਈ ਵੱਡੀ ਉਮਰ ਦੇ ਵੀ, ਛੋਟੀ ਉਮਰ ਦੇ ਵੀ ਹੈ, ਵਧੀਆ ਗੁਜ਼ਾਰਾ ਹੋ ਰਿਹਾ?
ਫਿਰ ਇਹ ਆ ਜੋ ਮਤਲਬ ਇਹਨਾਂ ਨੂੰ ਮੈਚਾਂ 'ਤੇ ਲੈ ਕੇ ਜਾਈਦਾ, ਇਹਨਾਂ ਨੂੰ ਅਸੀਂ ਪੈਸੇ ਦੇਈਦੇ ਨਹੀਂ ਆ, ਕਿਉਂਕਿ ਇਹਨਾਂ ਨੇ ਖਾਣੇ ਕੁਰਕੁਰੇ ਗੰਦ ਵਗੈਰਾ ਖਾ ਕੇ ਇਹਨਾਂ ਨੇ ਵੇਸਟ ਹੀ ਕਰਨੇ ਆ, ਤੇ ਉਹ ਅਸੀਂ ਪੈਸੇ ਵੀਰ ਹੋਣਾਂ ਨੂੰ ਦੇਈਦੇ ਸਾਰੇ। ਤੇ ਇਹ ਇਹਨਾਂ ਨੂੰ ਮਤਲਬ 2 ਮਹੀਨੇ 6 ਮਹੀਨੇ ਜਿੰਨੇ ਬਾਅਦ ਮਤਲਬ ਪੈਸੇ ਜਮ੍ਹਾਂ ਹੋ ਜਾਂਦੇ ਆ, ਉਸ ਹਿਸਾਬ ਨਾਲ ਫਿਰ ਡਾਈਟ ਲਿਆ ਕੇ ਦਿੱਤੀ ਆ, ਉਹ ਮਤਲਬ ਵੱਖਰੀ ਦਿੱਤੀ ਜਾਂਦੀ ਆ ਇਹਨਾਂ ਨੂੰ। ਤੇ ਮਤਲਬ ਡਾਈਟ ਜਿਹੜੀ ਸਾਰੀ ਉਹ ਵੀਰ ਜੀ ਹੁਣਾਂ ਕੋਲੇ ਰੱਖੀ ਜਾਂਦੀ ਆ, ਇਹੋ ਹੀ ਸਾਰਾ ਕੁਝ ਕਰਦੇ ਆ, ਚਨੇ ਵਗੈਰਾ ਸਾਰਾ ਕੁਝ ਡਾਈਟ ਮਤਲਬ ਰਗੜਾ।
ਡਾਈਟ ਇਹਨਾਂ ਨੇ ਮੈਨੇਜ ਕਰਨੀ ਹੈ।
ਹਾਂਜੀ, ਇਹਨਾਂ ਨੇ ਸਾਰਾ ਕੁਝ ਕਰਨਾ ਹੁੰਦਾ ਵੀਰ ਜੀ ਹੁਣਾਂ ਨੇ। ਹਾਂਜੀ।
ਵੀਰੇ, ਆਪਣਾ ਕੀ ਨਾਮ ਹੈ ਜੀ ਤੇ ਆਪਾਂ ਕਿੱਦਾਂ ਸੇਵਾ ਨਿਭਾ ਰਹੇ ਹਾਂ ਜੀ ਇੱਥੇ?
ਮੇਰਾ ਨਾਂ ਜੀ ਸੁਖਚੈਨ ਸਿੰਘ ਜੀ। ਮੈਂ ਜੀ ਮੰਨ ਲਓ ਇਹ ਦੋਵੇਂ ਕੋਚ ਨਹੀਂ ਹੈਗੇ, ਮੈਂ ਐਮਰਜੈਂਸੀ ਇਹਨਾਂ ਦੇ ਵੰਡੇ, ਇਹਨਾਂ ਦੀ ਡਿਊਟੀ ਪੂਰੀ ਭੁਗਤਾਣੀ ਹੁੰਦੀ ਹੈ ਜੀ। ਹਾਂਜੀ।
ਅੱਛਾ, ਤੇ ਕਿੰਨਾ ਕੁ ਮਤਲਬ ਉਤਸ਼ਾਹ ਹੈ ਨੌਜਵਾਨ ਦੇਖ ਕੇ ਆਉਂਦਾ ਜਦੋਂ ਮੈਚਾਂ ਦੇ ਵਿੱਚ ਜ਼ਿਕਰ ਹੁੰਦਾ ਜਾਂ ਗੋਲਡ ਮੈਡਲ ਜਿੱਤਦੇ ਨੇ, ਜਦੋਂ ਉੱਥੇ ਪਿੰਡ ਦਾ ਜ਼ਿਕਰ ਹੁੰਦਾ, ਤੂਤਾ ਪਿੰਡ ਦਾ ਨਾਮ ਜਦੋਂ ਬੋਲਦਾ ਜਾਂ ਕਲੱਬ ਦਾ ਨਾਮ ਬੋਲਦਾ, ਫਿਰ ਉਦੋਂ ਭਾਵ ਕੀ ਹੁੰਦੇ ਨੇ ਦਿਲ ਦੇ ਜਦੋਂ ਨੌਜਵਾਨਾਂ ਨੂੰ ਦੇਖਦੇ ਹੋ ਕਿ ਅਸੀਂ ਇੱਕ ਕੱਚੀ ਥਾਂ ਤੋਂ ਇੱਕ ਪਿੰਡ ਦੇ ਵਿੱਚ ਉੱਠ ਕੇ ਉਹ ਵੱਡੇ ਵੱਡੇ ਮੈਟਾਂ ਦੇ ਉੱਪਰ ਪ੍ਰੈਕਟਿਸ ਕਰਨ ਵਾਲੇ ਨੌਜਵਾਨਾਂ ਨੂੰ ਜਦੋਂ ਇਹ ਹਰਾ ਦਿੰਦੇ ਆ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ। ਐਤਕੀ ਤਰਨ ਤਾਰਨ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਬੱਲੇ ਬੱਲੇ ਕਰਾਈ ਆ ਜੀ, ਵੀ ਇੱਥੋਂ ਤੱਕ ਵੀ ਜਿਹੜੇ ਬੰਦੇ ਗਲਤ ਵੀ ਖੇਡਦੇ ਅਸੀਂ ਉਹ ਵੀ ਐਤਕੀ ਮਤਲਬ ਹਰਾਏ ਉੱਥੇ। ਬਹੁਤ ਬਹੁਤ ਜ਼ਿਆਦਾ ਵਧੀਆ ਲੱਗਾ।
ਜਿਹੜੇ ਚੀਟਿੰਗ ਵੀ ਕਰਦੇ ਆ।
ਹਾਂ, ਚੀਟਿੰਗ ਵੀ ਕਰਦੇ, ਚੀਟਿੰਗ ਵੀ ਬਹੁਤ ਫੁੱਲ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਜ਼ਿਲ੍ਹੇ ਦੇ ਵਿੱਚ ਵੀ ਫੁੱਲ ਸਾਡੇ ਨਾਲ ਹੋਈ ਆ, ਗਾਂਹ ਦੂਜਾ ਪੰਜਾਬ ਦੇ ਵਿੱਚ ਵੀ ਫੁੱਲ ਹੋਈ ਆ, ਪਰ ਫਿਰ ਵੀ ਅਸੀਂ ਵਧੀਆ ਕੁਆਲੀਫਾਈ ਕਰਦੇ ਗਏ ਆ ਜੀ। ਬਹੁਤ ਵਧੀਆ, ਬਹੁਤ ਵਧੀਆ ਇਹਨਾਂ ਮਤਲਬ ਰਿਜ਼ਲਟ ਦਿੱਤਾ ਬੱਚਿਆਂ ਨੇ ਸਾਨੂੰ, ਬਹੁਤ ਵਧੀਆ। ਸਾਨੂੰ ਇਹਨਾਂ ਤੋਂ ਇਹੀ ਆਸ ਆ ਵੀ ਇਸ ਤਰ੍ਹਾਂ ਹੀ ਵਧੀਆ ਚੜ੍ਹਦੀ ਕਲਾ ਦੇ ਵਿੱਚ ਰਹਿਣ ਸਾਰੇ।
ਤੇ ਵੀਰੇ, ਕੀ ਆਪਣਾ ਦਿੱਕਤਾਂ ਕੀ ਆ ਰਹੀਆਂ, ਕਮੀਆਂ ਕਿਸ ਚੀਜ਼ ਦੀਆਂ ਨੇ? ਕਿਉਂਕਿ ਇੱਥੇ ਮੈਂ ਦੇਖ ਰਿਹਾ ਹਾਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਮੈਟ ਨੂੰ, ਹੁਣ ਜਿਵੇਂ ਮੀਂਹ ਵਗੈਰਾ ਪੈ ਰਿਹਾ ਇੱਥੇ, ਕੀ ਮੇਨ ਕਮੀਆਂ ਕੀ ਨੇ, ਨੌਜਵਾਨਾਂ ਨੂੰ ਦਿੱਕਤਾਂ ਕੀ ਆਉਂਦੀਆਂ ਨੇ ਇੱਥੇ?
ਦਿੱਕਤ ਇੱਕ ਤਾਂ ਭਈ ਆਪਾਂ ਨੂੰ ਗਰਾਊਂਡ ਦੀ ਆ ਰਹੀ ਆ, ਇੱਕ ਤਾਂ ਦੂਸਰਾ ਕਿ ਸਾਨੂੰ ਮੈਟ ਚਾਹੀਦੇ ਆ ਇਹਨਾਂ ਦੇ ਬੱਚਿਆਂ ਦੇ ਪ੍ਰੈਕਟਿਸ ਲਾਉਣ ਵਾਸਤੇ। ਅਤੇ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਸਾਡੇ ਦੀਦੀ ਰਾਜਵੀਰ ਕੌਰ ਦੇ ਨੇ, ਉਹਨਾਂ ਦਾ ਮਹੀਨੇ ਦਾ ਖਰਚਾ ਕਮ ਸੇ ਕਮ 60,000, 50-60 ਹਜ਼ਾਰ ਰੁਪਈਆ ਆ ਜਾਂਦਾ ਜੀ, ਸਾਰੀ ਡਾਇਟ ਵਗੈਰਾ ਇੱਕ ਮਹੀਨੇ ਦੀ। ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਕੋਈ ਸਾਡੀ ਹੋਰ ਵੀ ਹੈਲਪ ਕਰੇ ਤਾਂ ਕਿ ਜੋ ਸਾਡੇ ਬੱਚਿਆਂ ਨੂੰ ਹੋਰ ਡਾਇਟ ਵੱਧ ਮਿਲ ਸਕੇ ਜੀ, ਤਾਂ ਕਿ ਇਹ ਸਾਡੇ ਬੱਚੇ ਹੋਰ ਤਗੜੇ ਹੋਣ ਅਤੇ ਹੋਰ ਤਰੱਕੀ ਕਰਨ ਜੀ।
ਬੱਚੇ ਕਿੰਨੇ ਹੁੰਦੇ ਵੈਸੇ ਇੱਥੇ ਟੋਟਲ?
ਬੱਚੇ ਹੈਗੇ 70 ਤੋਂ 60 ਤੋਂ 70 ਬੱਚੇ ਆ ਜਾਂਦੇ ਆ ਜੀ।
ਤੇ ਕੋਸ਼ਿਸ਼ ਕਰਦੇ ਹੋਵੋਗੇ ਕਿ ਹੋਰ ਬੱਚੇ ਵੀ ਵਧਣ ਹਨਾ, ਲੇਕਿਨ ਖਰਚਾ ਉਹਨਾਂ ਵੱਧ ਜਾਏਗਾ ਫਿਰ।
ਹਾਂਜੀ, ਖਰਚਾ ਤਾਂ ਫਿਰ ਉਸ ਹਿਸਾਬ ਨਾਲ ਦੀਦੀ ਨੂੰ ਦੱਸ ਦਈਦਾ ਕਿ ਅੱਜ ਇੰਨੇ ਬੱਚੇ ਵੱਧ ਗਿਆ ਜੀ, ਫਿਰ ਉਹ ਇਸ ਹਿਸਾਬ ਨਾਲ ਉਹ ਫਿਰ ਕਹਿ ਦਿੰਦੇ ਕੋਈ ਗੱਲ ਨਹੀਂ, ਆਉਣ ਦਿਓ ਇਹਨਾਂ ਨੂੰ ਵੀ, ਅਤੇ ਜਿਵੇਂ ਬੱਚੇ ਵੱਧਦੇ ਆ ਉਹ ਫਿਰ ਡਾਇਟ ਵਧਾ ਦਿੰਦੇ ਆ ਜੀ ਉਸ ਹਿਸਾਬ ਨਾਲ ਬੱਚਿਆਂ ਦੀ। ਹਾਂਜੀ।
ਬੜੀ ਵੱਡੀ ਸੋਚ ਹੈ, ਬੜਾ ਵੱਡਾ ਉਪਰਾਲਾ ਹੈ। ਇੱਕ ਦੋ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਬੈਠੇ ਆ। ਵੀਰੇ ਆਓ, ਮਾੜਾ ਜਿਹਾ ਗੱਲਬਾਤ ਕਰੀਏ ਆਪਾਂ। ਕਿੱਦਾਂ ਚੱਲਦੀ ਪ੍ਰੈਕਟਿਸ, ਵਧੀਆ ਚੱਲਦੀ ਹੈ ਇੱਥੇ?
ਹਾਂਜੀ ਭਾਈ, ਵਧੀਆ ਚੱਲਦੀ ਹੈ।
ਕਿੰਨੇ ਵਜੇ ਆ ਜਾਂਦੇ ਪ੍ਰੈਕਟਿਸ ਕਰਨ ਇੱਥੇ?
ਅਸੀਂ ਤੜਕੇ ਆ ਜਾਂਦੇ ਹਾਂ ਜੀ 5 ਵਜੇ। 5 ਵਜੇ, ਹਾਂਜੀ, ਅਤੇ ਸ਼ਾਮ ਨੂੰ 4 ਵਜੇ।
5 ਵਜੇ। ਅੱਛਾ, ਤੇ ਵਧੀਆ ਲੱਗਦਾ ਪ੍ਰੈਕਟਿਸ ਕਰਕੇ ਕਿ ਐਵੇਂ ਧੱਕੇ ਨਾਲ ਹੀ ਘਰ ਦੇ ਭੇਜ ਦਿੰਦੇ ਆ?
ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਲੱਗਦਾ ਹੈ।
ਹੂੰ
ਜਿੱਦਾਂ ਕਿ ਖੇਡਦੇ ਅਸੀਂ ਬਹੁਤ ਫੀਲ ਹੁੰਦਾ ਆਪਣੇ ਆਪ ਨੂੰ ਕਿ ਕਬੱਡੀ ਅਸੀਂ ਹੋਰ ਵੀ ਅਗਾਂਹ ਵਧੀਏ।
ਹੂੰ ਉਮਰ ਕਿੰਨੀ ਆਪਣੀ?
ਉਮਰ ਆਪਣੀ ਭਾਈ 19 ਸਾਲ।
19 ਸਾਲ। ਸਵੇਰੇ ਕਿੰਨੇ ਵਜੇ ਉੱਠ ਜਾਂਦੇ ਪ੍ਰੈਕਟਿਸ ਲਈ?
ਹਾਂਜੀ। ਸਵੇਰੇ ਅਸੀਂ ਭਾਜੀ 5 ਵਜੇ ਉੱਠਦੇ ਹਾਂ।
ਤੇ ਪੜ੍ਹਦੇ ਵੀ ਹੋਗੇ ਕੱਲੀ ਫਿਰ ਪ੍ਰੈਕਟਿਸ ਹੀ?
ਹਾਂਜੀ, ਸਟੱਡੀ ਵੀ ਕਰਦੇ ਹਾਂ, ਪਲੱਸ 1।
ਹਾਂਜੀ।
ਇਹ ਮੁੰਡਾ ਲੱਗਦਾ ਵੀ ਇਹ ਖਾਂਦਾ ਕਾਫੀ ਬਰਗਰ ਬੁਰਗਰ ਭਾਜੀ, ਇਹਦੇ ਸਿਹਤ ਇਧਰ ਆ ਮੇਰਾ ਵੀਰ। ਕਿੱਦਾਂ ਸਿਹਤ ਸੂਤ ਵਾਹਵਾ ਫੁਲਾਈ ਹੈ, ਕੀ ਗੱਲ ਕਿ ਮੱਖਣ ਮੁੱਖਣ ਆ?
ਨਹੀਂ ਜੀ, ਸਾਡਾ ਸ਼ੁਰੂ ਤੋਂ ਹੀ ਇਤਨੇ।
ਸ਼ੁਰੂ ਤੋਂ ਇਦਾਂ?
ਹਾਂਜੀ।
ਤੇ ਥਾਪੀਆਂ ਥੁੱਪੀਆਂ ਵੱਜਦੀਆਂ ਤੇ ਥਾਪੀ ਮੈਨੂੰ ਲੱਗਦਾ ਚਿੱਬ ਕੱਢ ਦਿੰਦੀ ਹੋਣੀ ਸਾਹਮਣੇ ਵਾਲਿਆਂ ਦੀ।
ਹਾਂਜੀ।
ਗੂੰਜਦੀ ਹੋਣੀ ਥਾਪੀ ਪੂਰੀ।
ਹਾਂਜੀ।
ਵਧੀਆ ਪ੍ਰੈਕਟਿਸ ਚੱਲਦੀ, ਬਾਜ਼ਾਰ ਦਾ ਤੇ ਨਹੀਂ ਖਾਂਦੇ?
ਨਹੀਂ ਨਹੀਂ।
ਕੋਚ ਸਾਹਿਬ ਵਧੀਆ ਵਾ?
ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਹਾਡੇ ਇੱਥੋਂ ਦੇ ਐਮਐਲਏ ਸਾਹਿਬ ਨੂੰ? ਕਹਿੰਦੇ ਕਮੀਆਂ ਕੁਛ ਹੈਗੀਆਂ, ਦੱਸ ਦਿਓ ਆਪ ਹੀ। ਕੀ ਚਾਹੀਦਾ ਗਰਾਊਂਡ 'ਚ, ਹੋਰ ਕੀ ਚਾਹੀਦਾ?
ਕਮੀਆਂ ਤੇ ਇੱਕ ਤੇ ਮੈਟ ਤੇ ਹੋਰ ਜਾਂ ਮਿੱਟੀ ਮੁੱਟੀ ਇੱਥੇ ਜਿੱਥੇ ਟੋਏ ਪੈ ਜਾਂਦੇ ਆ, ਇੱਧਰ ਵੇਖੋ।
ਇੱਕ ਕੋਲਡ ਡਰਿੰਕ ਦੀ ਫਰਿੱਜ ਵੀ ਚਾਹੀਦੀ ਹੈ ਨਾ?
ਨਹੀਂ।
ਠੀਕ ਆ, ਮਿੱਟੀ ਦਾ। ਚਲੋ, ਇਹਨਾਂ ਦੇ ਐਮਐਲਏ ਸਾਹਿਬ ਨੇ ਇੱਥੋਂ ਦੇ ਲਾਲਜੀਤ ਸਿੰਘ ਭੁੱਲਰ ਸਾਹਿਬ, ਜਿਹੜੇ ਕੈਬਨਿਟ ਦੇ ਵਿੱਚ ਵੀ ਬੈਠੇ ਆ, ਮੰਤਰੀ ਸਾਹਿਬ ਨੇ, ਤੇ ਉਹਨਾਂ ਨੂੰ ਵੀ ਸਾਡੀ ਅਪੀਲ ਹੈਗੀ ਆ ਕਿ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਜ਼ਰੂਰ ਆਪਾਂ ਜਿਹੜਾ ਵਧੀਆ ਉਪਰਾਲਾ ਕਰੀਏ, ਇਹਨਾਂ ਦੀ ਮਦਦ ਕਰੀਏ, ਤੇ ਕਿਉਂਕਿ ਨੌਜਵਾਨਾਂ ਦਾ ਸੁਪਨਾ ਬਹੁਤ ਵਧੀਆ। ਕਿਤੇ ਨਾ ਕਿਤੇ ਅੱਜ ਨਸ਼ੇ ਨੂੰ ਲੈ ਕੇ ਸਾਡਾ ਹਲਕਾ ਬਦਨਾਮ ਹੈ, ਸਾਡਾ ਜ਼ਿਲ੍ਹਾ ਬਦਨਾਮ ਹੈ, ਤੇ ਜਿਹੜੇ ਨੌਜਵਾਨ ਨੇ ਜਿਸ ਤਰੀਕੇ ਨਾਲ ਹੁਣ ਇਹ ਟੀਨ ਏਜ ਦੇ ਵਿੱਚ ਨੇ, ਕੁਝ ਛੋਟੇ ਨੇ, ਕੁਝ 20, 21, 22 ਸਾਲ ਦੀ ਉਮਰ ਚ ਹੋਣਗੇ, ਤੇ ਉਹਨਾਂ ਚੀਜ਼ਾਂ ਤੋਂ ਦੂਰ ਰਹਿਣ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਣ, ਵੱਡੇ ਪੱਧਰ ਤੇ ਨਾਮ ਲਿਜਾਣ, ਤੇ ਜਿਹੜੇ ਆਪਣੇ ਪੰਜਾਬ ਦਾ ਕਲੱਬ ਹੈ ਇਹ ਕਿਤੇ ਨਾ ਕਿਤੇ ਪੂਰੀ ਦੁਨੀਆ ਦੇ ਵਿੱਚ ਮੱਲਾਂ ਮਾਰੇ। ਇਸ ਤਰੀਕੇ ਦੇ ਲਈ ਇਹਨਾਂ ਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਹੈ। ਸੋ ਜਲਦ ਉਹਨਾਂ ਨੂੰ ਅਪੀਲ ਹੈਗੀ ਇੱਥੇ ਪਹੁੰਚ ਕੇ ਇਹਨਾਂ ਦੀ ਸਾਰ ਲਿੱਤੀ ਜਾਵੇ, ਇਹਨਾਂ ਨੂੰ ਜਿਹੜੀਆਂ ਲੋੜਾਂ ਹੈਗੀਆਂ ਨੇ ਜ਼ਰੂਰ ਚੰਗੀ ਗਰਾਊਂਡ, ਚੰਗੀ ਡਾਈਟ ਇਹਨਾਂ ਨੂੰ ਮੁਹੱਈਆ ਕਰਾਈ ਜਾਵੇ, ਤੇ ਜਦੋਂ ਇਹ ਵਧੀਆ ਕਲੱਬ ਬਣ ਜਾਏਗਾ, ਹੋਰ ਤਰੀਕੇ ਨਾਲ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਮਿਲ ਜਾਣਗੀਆਂ, ਤੇ ਉਹ ਵੀ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਤੁਸੀਂ ਦੇਖਦੇ ਰਹੋ the city headlines. ਮੈਂ ਦਾਨਿਸ਼ ਗੁਪਤਾ, ਤਰਨਤਾਰਨ।